ਵਡਾਲੇ ਪਿੰਡ ਦੇ ਵਿੱਚ ਬਾਬਾ ਰਾਸ਼ੀ ਸ਼ਾਹ ਦਾ ਮੇਲਾ ਜਿਹੜਾ ਨਾ, ਉਹ ਤਕਰੀਬਨ 1 ਤੇ 2 ਮਈ ਨੂੰ ਆ ਰਿਹਾ ਵਾ। ਤੇ ਸਾਰਿਆਂ ਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਸਾਰਾ ਨਗਰ ਰਲ ਮਿਲ ਕੇ ਤੇ ਬਾਹਰੋਂ ਵੀ NRI ਵੀਰ ਜਿਹੜੇ ਆ, ਉਹ ਵੀ ਰਲ ਮਿਲ ਕੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਮੇਲਾ ਜਿਹੜਾ ਹੁੰਦਾ ਵਾ। ਤੇ ਇਹਦੇ ਵਿੱਚ ਇਹ ਕਲਾਕਾਰ ਆ ਰਹੇ ਆ, ਉਹਦੇ ਵਿੱਚ ਸਨੀ ਬ੍ਰਦਰ, ਇਹ ਗੁਰਦਾਸਪੁਰ ਤੋਂ ਆ ਰਹੀ ਹੈ ਪਾਰਟੀ। ਇਹ 1 ਮਈ ਨੂੰ ਇਹਨਾਂ ਦਾ ਪ੍ਰੋਗਰਾਮ ਹੋਊਗਾ ਤੇ 2 ਮਈ ਦੇ ਪ੍ਰੋਗਰਾਮ ਆ। ਇਹਦੇ ਵਿੱਚ ਸੁਨੀਲ ਕੁਮਾਰ ਮਲੇਰਕੋਟਲੇ ਵਾਲੇ ਤੇ ਸਿੰਗਰ ਬੀਬੀ ਹਰਮਨ ਤੇ ਜਰਮਨ, ਬਹੁਤ ਵਧੀਆ ਗਾਉਂਦੇ ਨੇ ਸਾਰੇ ਕਲਾਕਾਰ ਤਕਰੀਬਨ। ਤੇ ਇਹਦੇ ਵਿੱਚ ਜਿਹੜੇ ਮਹਾਂਪੁਰਖ ਵਾ ਨਾ, ਉਹ ਵੀ ਯਾਨੀ ਕਿ ਸਾਰਿਆਂ ਨੂੰ ਦਰਸ਼ਨ ਦੀਦਾਰੇ ਦੇਣਗੇ। ਹੈਂ। ਤੇ ਸਾਡੇ ਨਗਰ ਦੇ ਬਿੱਟੂ ਸਾਈਂ ਜੀ ਤੇ ਇਹ ਵੀ ਮਹਾਂਪੁਰਖ ਆ ਰਹੇ ਨੇ ਤੇ ਇਹ ਸਾਬਰ ਪੀਆ ਦੇ ਦੀਵਾਨੇ ਨੇ। ਇਹ ਮਹਾਂਪੁਰਖ ਜਿਹੜੇ ਨਾ, ਉਹ ਆ ਰਹੇ ਨੇ ਸਾਰੇ ਜਣੇ। ਬਾਬਾ ਵਿਸ਼ੋ, ਉਮਾ ਜੀ, ਜੋਤੀ ਜੀ, ਬਾਬਾ ਮਿੱਤਰ ਜੀ ਤੇ ਸਾਡੇ ਬਾਬੇ ਬੋਹੜੀ ਵਾਲਿਆਂ ਦੇ ਜਿਹੜੇ ਗੱਦੀ ਨਸ਼ੀਨ ਆ, ਇਹ ਵੀ ਆ ਰਹੇ ਨੇ। ਤੇ ਸਾਰਿਆਂ ਨੂੰ ਬੇਨਤੀ ਆ ਵੀ 1 ਤੇ 2 ਮਈ ਨੂੰ ਸਾਰਿਆਂ ਨੇ ਵਡਾਲੇ ਪਿੰਡ ਦੇ ਵਿੱਚ ਆਪਾਂ ਆਉਣਾ ਆ ਤੇ ਦਰਸ਼ਨ ਮੇਲੇ ਕਰਨੇ ਆ। ਠੀਕ ਆ ਜੀ। ਬਾਕੀ ਹੱਸਦੇ ਰਹੋ, ਵਸਦੇ ਰਹੋ ਤੇ ਖੁਸ਼ੀਆਂ ਮਾਣੋ। ਤੇ ਜਿਹੜਾ ਦਰਬਾਰ ਆ ਬਾਬਿਆਂ ਦਾ, ਉਹਦੇ ਵੀ ਦਰਸ਼ਨ ਮੇਲੇ ਕਰਾਉਣੇ ਥੋੜ੍ਹੇ ਜਿਹੇ। ਇਹ ਆ ਦਰਬਾਰ ਦਾ ਬਾਹਰਲੀ ਦ੍ਰਿਸ਼। ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਸ ਮੇਲੇ ਵਿੱਚ ਆਉਣਾ ਆ ਤੇ ਬਾਬਾ ਜੀ ਦੇ ਅੰਦਰ ਵੀ ਦਰਸ਼ਨ ਕਰਨੇ ਆ। ਠੀਕ ਆ ਜੀ। ਤੇ ਬਾਕੀ ਮਿਹਰ ਕਰੇ ਵੀ ਆਪਾਂ ਸਾਰਿਆਂ ਨੇ ਰਲ ਮਿਲ ਕੇ ਇੱਥੇ ਮੇਲੇ 'ਚ ਹਾਜ਼ਰੀਆਂ ਭਰਨੀਆਂ।